Live worldwide.
ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜਸ਼ੰਕਰ ਦੀਆਂ, ਜਿੱਥੇ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸ਼੍ਰੀ ਮਾਲਵਿੰਦਰ ਸਿੰਘ ਕੰਗ ਅਤੇ ਡਿਪਟੀ ਸਪੀਕਰ ਜੈਕਿਸ਼ਨ ਸਿੰਘ ਰੋੜੀ ਦੀ ਅਗਵਾਈ ਵਿੱਚ ਵੱਖ-ਵੱਖ ਲੀਡਰਾਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦਾ ਗੜਸ਼ੰਕਰ ਵਿਖੇ ਕੀਤਾ ਗਿਆ ਨਿੱਘਾ ਸਵਾਗਤ ਅਤੇ ਇਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਅਤੇ ਡਿਪਟੀ ਸਪੀਕਰ ਜੈਕਿਸ਼ਨ ਸਿੰਘ ਰੋੜੀ ਦੀ ਅਗਵਾਈ ਵਿੱਚ ਭੂਰੀ ਵਾਲੇ ਸੰਤਾਂ ਦੀ ਬਰਸੀ ਸਮਾਗਮ ਮੌਕੇ ਤੇ ਨਤਮਸਤਕ ਹੋਣ ਦੇ ਲਈ ਭਾਰੀ ਜੱਥਾ ਹੋਇਆ ਰਵਾਨਾ। ਆਓ ਵੇਖਦੇ ਹਾਂ ਲਾਈਵ ਤਸਵੀਰਾਂ ਹਲਕਾ ਗੜਸ਼ੰਕਰ ਦੀਆਂ। ਵਿਸ਼ੇਸ਼ ਰਿਪੋਰਟ ਗੁਰਪ੍ਰੀਤ ਪਾਲ ਸੋਨੀ।
ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ। ਤੁਹਾਡਾ ਕਿਉਂ ਨਹੀਂ ਹੋਇਆ? 2.25 ਸਾਲ ਹੋ ਗਏ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਮੈਨੂੰ ਦੌਲਤਾਂ, ਸ਼ੋਹਰਤਾਂ ਵਾਲੀਆਂ ਬੁਲੰਦੀਆਂ ਤੁਸੀਂ ਮੈਨੂੰ 17.5 ਸਾਲ ਦੀ ਉਮਰ 'ਚ ਹੀ ਦਿਖਾਤੀਆਂ ਸੀ। ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ। ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ, ਆਹ ਲੁੱਟ ਰਹੇ ਨੇ, ਆਹ ਕੁੱਟ ਰਹੇ ਨੇ, ਸਿਸਟਮ ਦੇ ਖਿਲਾਫ ਬੋਲਦਾ ਸੀ। ਹੁਣ ਸਿਸਟਮ ਬਦਲਣ ਦੀ ਤਾਕਤ ਦੇਤੀ, ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈਂ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਔਰ ਸਮੱਤ ਬਖਸ਼ੀਂ, ਬਲ ਬਖਸ਼ੀਂ, ਜਿੰਨੀ ਕੁ ਇੱਜ਼ਤ ਬਖਸ਼ਤੀ, ਬਸ ਇਹ ਕਾਇਮ ਰਹੇ, ਭਾਵੇਂ ਵਧਾਈਂ ਨਾ ਪਰ ਘਟਣ ਨਾ ਦੇਈਂ। ਇਹੋ ਜਿਹੇ ਸਾਈਨ ਹੋਣ ਮੇਰੇ ਸਾਡੇ।
ਸਿੰਘ ਮਾਨ ਜਿੰਦਾਬਾਦ! ਜਿੰਦਾਬਾਦ!
ਸਾਹਿਬ ਤੇਰੀ ਸੋਚ ਤੇ, ਸਾਹਿਬ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ।
ਵੀਰੋ, ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਸ 'ਚ ਇਹ ਸੋਚਦੇ ਸੀਗੇ ਪਤਾ ਨਹੀਂ ਆਵਾਜ਼ ਬੰਦ ਕਰ ਦਾਂਗੇ, ਪਾਰਟੀ ਖਤਮ ਕਰ ਦਾਂਗੇ। ਪਾਰਟੀ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਮੋਦੀ ਸਾਹਿਬ। ਤੁਸੀਂ ਗਲਤਫਹਿਮੀ 'ਚ ਹੋ, ਗਲਤਫਹਿਮੀ 'ਚ ਹੋ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ, ਪ੍ਰਧਾਨ ਨੂੰ ਤਾਂ ਅੰਦਰ ਕਰ ਦੋਗੇ, ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ ਆ ਕਰੋੜਾਂ ਬੰਦੇ, ਲੱਖਾਂ ਬੰਦੇ, ਉਹਨੂੰ ਕਿਵੇਂ ਅੰਦਰ ਕਰੋਗੇ ਜੀ? ਕਿਹੜੀ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ? ਸੋ ਅਸੀਂ ਉਹ ਪਾਰਟੀ ਹੈ ਆਪਣੀ, ਉਹ ਸਰਕਾਰ ਹੈ। ਆਮ ਤੌਰ ਤੇ ਸਰਕਾਰ ਬਣਦੀ ਹੈ, ਰਾਜ ਭਵਨ 'ਚ ਸਹੁੰ ਚੁੱਕਦੇ ਨੇ ਜਾਂ ਕਿਸੇ ਸਟੇਡੀਅਮ 'ਚ ਸਹੁੰ ਚੁੱਕਦੇ ਆ, ਤੇ ਆਪਾਂ ਨੇ ਖਟਕੜ ਕਲਾਂ ਨੂੰ ਆਪਾਂ ਗਵਾਹ ਬਣਾਇਆ ਹੋਇਆ ਬਿਲਕੁਲ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਆਮ ਆਦਮੀ ਪਾਰਟੀ
ਜਿੰਦਾਬਾਦ! ਸੋ ਵੀਰੋ, ਆਹ ਜਿਹੜਾ ਤੁਹਾਡਾ ਜੋਸ਼ ਹੈ, ਇਹ ਸਾਨੂੰ ਥੱਕਣ ਨਹੀਂ ਦਿੰਦਾ। ਉਹ ਮੈਨੂੰ ਬਹੁਤ ਕਹਿ ਦਿੰਦੇ ਨੇ ਪੱਤਰਕਾਰ ਵੀ, ਯਾਰ ਇੰਨੀ ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ, ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਰੈਲੀਆਂ, ਦੋ ਦੋ ਰੋਡ ਸ਼ੋਅ, ਡੇਢ ਡੇਢ ਘੰਟਾ ਗੱਡੀ ਦੇ ਵਿੱਚ ਖੜੇ ਰਹਿੰਦੇ ਹੋ, ਇਹ ਥੱਕਦੇ ਨਹੀਂ? ਮੈਂ ਕਿਹਾ ਜੀ ਦੇਖੋ, ਥਕਾਵਟ ਸਰੀਰਕ ਹੋ ਸਕਦੀ ਹੈ, ਪਰ ਜਦੋਂ ਮੂਹਰੋਂ ਆਪਦੇ ਪੱਲਿਓਂ ਤੇਲ ਪਵਾ ਕੇ ਤੇ ਆਪਦੇ ਘਰਦਿਆਂ ਨਾਲ ਰੋਸੇ ਕਰਕੇ ਵੀ ਜਦੋਂ ਮੂਹਰੇ ਮੋਟਰਸਾਈਕਲ ਵਾਲੇ ਕਾਫਲੇ ਫਿਰਦੇ ਹੁੰਦੇ ਆ ਨਾ, ਤੇ ਉਹ ਜਦੋਂ ਐਦਾਂ ਪਿਆਰ ਵਾਲਾ, ਮੁਹੱਬਤ ਵਾਲਾ ਸੁਨੇਹਾ ਦਿੰਦੇ ਆ।
ਆਖਰੀ 2 ਮਹੀਨੇ ਕਹਿੰਦਾ 100 ਰੁਪਏ ਸਿਲੰਡਰ ਸਸਤਾ, ਆਪਾਂ ਕਹਿੰਦਾ ਲੁੱਟ ਤਾਂ ਭਾਵੇਂ ਪੂਰਾ ਮੁਲਕ ਲਿਆ, ਪਰ 100 ਰੁਪਏ ਆਪਣੇ ਜ਼ਰੂਰ ਦੇ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਠੀਕ ਹੈ ਨਾ? ਆਪਾਂ ਨੇ ਮਾਝਾ, ਮਾਲਵਾ, ਦੁਆਬਾ ਸਾਰਾ ਹੀ ਸਾਫ਼ ਕਰਨਾ ਹੈ ਤੇ 13-0 ਦਾ ਜਿਹੜਾ ਮੇਰਾ ਸੁਪਨਾ ਹੈ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ, ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ ਪੰਜਾਬ ਦੇ ਵਾਸਤੇ ਫੋਕਸਡ ਹੋਊਂਗਾ। 13-0 ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕਰ ਦਿਓ। 13 ਬੰਦੇ ਹੋਣ ਉੱਥੇ ਪਾਰਲੀਮੈਂਟ 'ਚ ਕੰਗ ਸਾਹਿਬ ਵਰਗੇ, ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਅਰਾ ਲੱਗੇ 13 ਦਾ, 13 ਦਾ। ਇੱਥੋਂ ਫਿਰ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਜਿੱਤ ਰਹੇ ਹਾਂ, ਗੁਜਰਾਤ ਜਿੱਤ ਰਹੇ ਹਾਂ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ 10 ਆਪਣੇ ਪਹਿਲੀ ਨੇ ਰਾਜ ਸਭਾ 'ਚ, ਜਦੋਂ 35-40 ਹੋ ਗਏ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ ਸਾਡੇ ਹੱਕ ਦਾ। ਪੰਜਾਬ ਬਣੇਗਾ ਹੀਰੋ। ਪੰਜਾਬ ਬਣੇਗਾ ਹੀਰੋ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।